ਮੇਰਾ ਨਾਮ ਸਰਈਆ ਹੈ। ਮੈਂ ਕ੍ਰਾਈਸਟ ਚਰਚ ਵੂਮੈਨ ਦੀ ਪ੍ਰੈਜ਼ੀਡੈਂਟ ਹਾਂ। ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹੂੰ ਕਿ ਅੱਜ ਦੇ ਦਿਨ ਵਿੱਚ ਪ੍ਰਭੂ ਨੇ ਸਾਰਿਆਂ ਦੀ ਮਦਦ ਸਹਾਇਤਾ ਕੀਤੀ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਕਿ ਇਹ ਜੋ ਦਿਨ ਹੈ, ਸਭ ਦੀ ਬਿਹਤਰੀ ਔਰ ਤਰੱਕੀ ਦੇ ਲਈ ਹੋਏ ਔਰ ਸਾਰਿਆਂ ਦੇ ਜੀਵਨ ਵਿੱਚ ਆਸ਼ਾ ਔਰ ਬਰਕਤਾਂ ਲੈ ਕੇ ਆਏ। ਆਮੀਨ।
मेरा नाम कविता है और मैं Christ church cathedral Rambagh women fellowship की सेक्रेटरी हूँ और मैं सबसे पहले आप सबको बड़े दिन की बधाई देना चाहती हूँ। और आज का जो दिन है, हमने बड़े ही प्यार से मनाया है और बहुत ही ये दिन जो है खुशियों का है और सबके जीवन में खुशियाँ लेके आए। हम आशा करते हैं कि आज के दिन सभी को खुशियाँ मिले और जितने भी हमारे भाई बहन हैं, इस कलीसिया के हैं या बाहर के हैं, उनको बहुत सारी आशीषें और बरकतें मिले और जो ये बड़ा दिन है, उनके जीवन में नई आशा का आशा की किरण बन के आए। धन्यवाद।
ਕੱਲ੍ਹ ਦੀਆਂ ਕਾਫੀ ਚੱਲਦੀਆਂ, ਬਹੁਤ ਵਧੀਆ। ਹਾਂਜੀ।
ਮੈਂ ਪਾਦਰੀ ਸਟੀਫਨ ਮਸੀਹ, ਪਾਦਰੀ ਇੰਚਾਰਜ ਕ੍ਰਾਈਸਟ ਚਰਚ ਕੈਥੀਡਰਲ ਰਾਮਬਾਗ, ਸਭ ਤੋਂ ਪਹਿਲਾਂ ਸਮੂਹ ਸ਼ਹਿਰ ਵਾਸੀਆਂ ਨੂੰ ਵੱਡੇ ਦਿਨ ਦੀਆਂ ਵਧਾਈਆਂ ਦੇਨਾ ਹਾਂ ਔਰ ਇਹ ਕਾਮਨਾ ਕਰਦਾ ਹਾਂ ਕਿ ਦਿਨ ਆਉਣ ਵਾਲਾ ਨਵਾਂ ਸਾਲ ਸਾਡੇ ਸਾਰਿਆਂ ਦੇ ਲਈ ਉਸ ਪ੍ਰਭੂ ਦੀ ਬਰਕਤਾਂ ਦਾ ਵਸੀਲਾ ਬਣੇ। ਨਾਲ ਹੀ ਨਾਲ ਮੈਂ ਉਸ ਪ੍ਰਮਾਤਮਾ ਦਾ, ਆਪਣੇ ਪ੍ਰਭੂ ਦਾ ਧੰਨਵਾਦ ਕਰਦਾ ਹਾਂ ਉਹਨਾਂ ਦੇ ਉਸ ਪ੍ਰੇਮ ਦੇ ਲਈ, ਜਿਹੜਾ ਪ੍ਰੇਮ ਉਹਨਾਂ ਨੇ ਸਾਰੀ ਮਾਨਵ ਜਾਤੀ ਦੇ ਵਾਸਤੇ ਦਿਖਾਇਆ, ਆਪਣੇ ਇਕਲੌਤੇ ਪੁੱਤਰ ਪ੍ਰਭੂ ਯਿਸੂ ਮਸੀਹ ਨੂੰ ਸਾਡੇ ਵਾਸਤੇ ਇਸ ਧਰਤੀ ਤੇ ਘੱਲਿਆ ਤਾਂ ਕਿ ਉਹ ਜਿਹੜੇ ਪਾਪ ਦੇ ਬੰਧਨ, ਉਹ ਗੁਲਾਮੀ ਦੇ ਬੰਧਨ, ਉਹਨਾਂ ਵਿੱਚੋਂ ਅਸੀਂ ਆਜ਼ਾਦ ਹੋ ਸਕੀਏ। ਤੇ ਅੱਜ ਦੇ ਇਸ ਵਿਸ਼ੇਸ਼ ਦਿਹਾੜੇ ਤੇ ਮੈਂ ਪੂਰੀ ਕ੍ਰਾਈਸਟ ਚਰਚ ਕੈਥੀਡਰਲ ਰਾਮਬਾਗ ਦੀ ਸੰਗਤ ਦੇ ਵੱਲੋਂ, ਸਾਡੇ ਮਾਨਯੋਗ ਬਿਸ਼ਪ ਸਾਹਿਬ ਬਿਸ਼ਪ ਪ੍ਰਦੀਪ ਕੁਮਾਰ ਸਮੰਤਾ ਰਾਏ ਉਹਨਾਂ ਦੇ ਵੱਲੋਂ, ਪੂਰੀ ਡਾਇਸਿਸ ਆਫ ਅੰਮ੍ਰਿਤਸਰ ਦੇ ਵੱਲੋਂ ਸਮੂਹ ਵਾਸੀਆਂ ਨੂੰ ਅੱਜ ਦੇ ਦਿਨ ਦੀਆਂ ਵਧਾਈਆਂ ਦੇਨਾ ਹਾਂ ਔਰ ਇਹ ਕਾਮਨਾ ਕਰਦਾ ਹਾਂ ਕਿ ਦਿਨ ਸਾਡੇ ਸਾਰਿਆਂ ਦੇ ਲਈ ਸੁੱਖਾਂ ਦਾ ਸੁਨੇਹਾ ਲੈ ਕੇ ਆਵੇ। ਉਸ ਪ੍ਰਭੂ ਦੀ ਉਸ ਦਇਆ ਦੇ ਵਿੱਚ, ਉਹਦੇ ਫਜ਼ਲ ਦੇ ਵਿੱਚ ਅਸੀਂ ਸਾਰੇ ਵਧਦੇ ਜਾਈਏ। ਧੰਨਵਾਦ।